ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ, ਇੱਥੇ ਮੰਮੀ ਜੀ ਨੇ ਧਰ ਦਿੱਤੀ ਹੈਗੀ ਹੈ ਚਾਹ ਸਾਰਿਆਂ ਵਾਸਤੇ। ਤੇ ਹੁਣ ਇੱਥੇ ਮੰਮੀ ਜੀ ਚਾਹ ਪੀ ਕੇ ਜਾਣਗੇ ਹਾਤੇ ਦੇ ਵਿੱਚ, ਪੱਠੇ ਪਾ ਕੇ ਤੇ ਧਾਰ ਕੱਢ ਲਿਆਉਣਗੇ ਮੱਝ ਦੀ। ਤੇ ਇੱਥੇ ਮੰਮੀ ਜੀ ਆ ਚੁੱਕੇ ਹੈਗੇ ਨੇ ਪਰਲੇ ਹਾਤੇ ਦੇ ਵਿੱਚ, ਇੱਥੇ ਖਲ ਪਾ ਦੇਣਗੇ ਮੰਮੀ ਜੀ ਮੱਝ ਨੂੰ। ਤੇ ਪੱਠੇ ਪਹਿਲਾਂ ਪਾ ਦਿੱਤੇ ਸੀਗੇ ਸਾਰੇ ਪਸ਼ੂਆਂ ਨੂੰ, ਤੇ ਮੈਂ ਉੱਠ ਕੇ ਗੋਹਾ ਸੁੱਟ ਦੂੰਗਾ ਤੇ ਪਾਣੀ ਢਾ ਦੂੰਗਾ। ਤੇ ਹੁਣ ਮੰਮੀ ਜੀ ਕੱਢ ਲੈਣਗੇ ਧਾਰ। ਤੇ ਜੀ ਸਬਜ਼ੀ ਬਣਾ ਲਿੱਤੀ ਹੈਗੀ ਆ, ਰੋਟੀਆਂ ਪਕਾਉਣ ਵਾਲੀਆਂ ਰਹਿ ਗਈਆਂ ਨੇ। ਤੇ ਆਟਾ ਗੁੰਨ ਕੇ ਮੰਮੀ ਜੀ ਨੇ ਸੈੱਟ ਹੋਣ ਵਾਸਤੇ ਰੱਖ ਦਿੱਤਾ ਹੈ। ਦਾਦੀ ਜੀ ਨੇ ਝਾੜੂ ਲਾ ਦਿੱਤਾ ਸੀਗਾ ਤੇ ਮੰਮੀ ਜੀ ਹੁਣ ਪੋਚੇ ਲਾ ਦੇਣਗੇ। ਤੇ ਬਹਿ ਕੇ ਹੀ ਪੋਚੇ ਲਾਉਣਗੇ, ਕਿਉਂਕਿ ਖੜ੍ਹੇ ਹੋ ਕੇ ਪੋਚੇ ਜਦੋਂ ਆਪਾਂ ਡੰਡੇ ਨਾਲ ਲਾਉਂਦੇ, ਉਹਦੇ ਨਾਲ ਚੰਗੀ ਤਰ੍ਹਾਂ ਪੋਚਾ ਲੱਗਦਾ ਨਹੀਂਗਾ। ਸੋ ਇਸੇ ਕਰਕੇ ਬੈਠ ਕੇ ਪੋਚੇ ਲਾਉਣ ਦੇ ਨਾਲ ਚੰਗੀ ਤਰ੍ਹਾਂ ਪੋਚਾ ਲੱਗ ਜਾਂਦਾ ਹੈ ਤੇ ਜਿਹੜੀ ਫਰਸ਼ ਹੈਗੀ ਆ ਉਹ ਚਿੱਟੀ ਚਿੱਟੀ ਨਿਕਲ ਆਉਂਦੀ ਹੈ। ਹਫਤੇ ਦੇ ਵਿੱਚ ਇੱਕ ਦੋ ਵਾਰੀ ਤੇ ਆਪਾਂ ਨੂੰ ਫਰਸ਼ ਧੋਣੀ ਹੀ ਪੈਂਦੀ ਹੈ। ਐਤਕੀਂ ਮੰਮੀ ਬਾਹਰਲੀ ਫਰਸ਼ ਧੋ ਦੇਣਗੇ ਤੇ ਅੰਦਰ ਪੋਚੇ ਲਾ ਦੇਣਗੇ। ਤੇ ਜੀ ਜੇਕਰ ਕੋਈ ਚੈਨਲ ਤੇ ਨਵਾਂ ਹੈ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਿਹਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਤੇ ਇੱਕ ਲਾਈਕ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਇੱਥੇ ਪੋਚੇ ਵੀ ਆਪਣੇ ਲੱਗ ਚੁੱਕੇ ਹੈਗੇ ਨੇ, ਮੰਮੀ ਜੀ ਨੇ ਪਿੱਛੇ ਸਾਰੇ ਪੋਚੇ ਲਾ ਦਿੱਤੇ ਨੇ। ਹੁਣ ਆਹ ਮੰਜੇ ਤੋਂ ਉਰਲੇ ਉਰਲੇ ਬੰਨੇ ਵਾਲੀ ਥਾਂ ਹੀ ਸਾਰੀ ਰਹਿੰਦੀ ਹੈ। ਤੇ ਮਸ਼ੀਨ 'ਚ ਕੱਪੜੇ ਵੀ ਪਾਏ ਹੋਏ ਨੇ ਮੰਮੀ ਜੀ ਨੇ, ਉਹ ਵੀ ਧੁੱਪੀ ਜਾਂਦੇ ਨੇ ਨਾਲ ਨਾਲ। ਤੇ ਇੱਥੇ ਪੋਚੇ ਲਾਉਣ ਤੋਂ ਬਾਅਦ ਬਾਹਰਲੀ ਫਰਸ਼ ਧੋ ਦੇਣਗੇ ਮੰਮੀ ਜੀ, ਕਿਉਂਕਿ ਉੱਥੇ ਸਾਰਿਆਂ ਨਾਲੋਂ ਜ਼ਿਆਦਾ ਮਿੱਟੀ ਆਉਂਦੀ ਹੈ। ਤੇ ਜੀ ਹੁਣ ਮੰਮੀ ਜੀ ਨੇ ਮੋਟਰ ਛੱਡ ਲਿੱਤੀ ਹੈਗੀ ਹੈ ਤੇ ਹੁਣ ਇਹਨੂੰ ਫਰਸ਼ ਨੂੰ ਧੋ ਦੇਣਗੇ, ਕਿਉਂਕਿ ਇੱਥੇ ਸਾਰਿਆਂ ਨਾਲੋਂ ਜ਼ਿਆਦਾ ਮਿੱਟੀ ਪੈ ਆਉਂਦੀ ਹੈਗੀ ਹੈ ਤੇ ਇੱਥੇ ਪੋਚਾ ਨਹੀਂ ਲੱਗਣਾ ਸੀਗਾ। ਨਾਲੇ ਆਹ ਥਾਂ ਥੋੜ੍ਹੀ ਜਿਹੀ ਰਫ ਹੈ। ਤੇ ਬੂਟਿਆਂ ਨੂੰ ਆਪਾਂ ਪਾਣੀ ਪਾ ਦਿੱਤਾ ਹੈਗਾ ਤੇ ਨਵਾ ਵੀ ਦਿੱਤੇ ਨੇ ਕਿ ਗਰਮੀ ਦੇ ਵਿੱਚ ਉਹਨਾਂ ਦੇ ਪੱਤੇ ਜਿਹੜੇ ਹੈਗੇ ਆ ਉਹ ਲਮਕਣ ਜੇ ਨਾ, ਠੰਡੇ ਰਹਿਣ, ਕਿਉਂਕਿ ਫਲ ਲੱਗਾ ਹੋਇਆ ਆਪਣੇ ਬੂਟਿਆਂ ਨੂੰ। ਇੱਕ ਇੱਥੇ ਫਰਸ਼ ਧੋਣ ਦਾ ਬੈਨੀਫਿਟ ਆ ਵੀ ਹੁੰਦਾ ਹੈ ਕਿ ਆਪਣਾ ਜਿਹੜਾ ਪਾਣੀ ਆ ਉਹ ਬੂਟਿਆਂ ਦੇ ਵਿੱਚ ਚਲ ਜਾਂਦਾ, ਥੱਲੇ ਨਹੀਂ ਡੁੱਲਦਾ, ਚਿੱਕੜ ਨਹੀਂ ਹੁੰਦਾ।
ਤੇ ਜੀ ਆਪਣੀ ਫਰਸ਼ ਜਿਹੜੀ ਸੀਗੀ ਉਹ ਵੀ ਆਪਾਂ ਧੋ ਲਿੱਤੀ ਹੈਗੀ ਹੈ। ਤੇ ਮੈਂ ਤੇ ਦਾਦੀ ਜੀ ਆ ਗਏ ਸੀਗੇ ਖੇਤ, ਮੰਮੀ ਜੀ ਲਾ ਲੈਣਗੇ ਰੋਟੀਆਂ ਤੇ ਆਪਾਂ ਤੋੜਨ ਆਏ ਹੈਗੇ ਆ ਟਿੰਡੋ, ਕਿਉਂਕਿ ਆਪਣੇ ਖੇਤ ਟਿੰਡੋ ਲੱਗੇ ਹੋਏ ਨੇ। ਇਸ ਤੋਂ ਪਹਿਲਾਂ ਕੋਈ ਹੋਰ ਤੋੜ ਲਵੇ, ਆਪਾਂ ਆਪਦੇ ਤੋੜ ਕੇ ਲੈ ਜਾਈਏ। ਤੇ ਮੈਂ ਤੇ ਸਾਰਿਆਂ ਨਾਲੋਂ ਪਹਿਲਾਂ ਦਰਖਤ ਦੀ ਛਾਵੇਂ ਆ ਗਿਆ ਸੀਗਾ, ਕਿਉਂਕਿ ਧੁੱਪ ਬਹੁਤ ਤੇਜ਼ ਪੈਣ ਡਈ ਸੀਗੀ। ਤੇ ਦਾਦੀ ਜੀ ਇੱਥੋਂ ਤੋੜ ਲੈਣਗੇ ਟਿੰਡੋ, ਤੇ ਆਪਣੇ ਖੇਤ ਟਿੰਡੋ, ਭਿੰਡੀ, ਕਰੇਲੇ, ਤੋਰੀਆਂ ਤੇ ਖੀਰਿਆਂ ਦੀਆਂ ਵੱਲਾਂ ਲੱਗੀਆਂ ਹੋਈਆਂ ਨੇ। ਹਜੇ ਤੱਕ ਲੱਗੇ ਤੇ ਸਿਰਫ ਟਿੰਡੋ ਹੀ ਹੈ, ਹਜੇ ਤੇ ਦੂਜਿਆਂ ਤੇ ਤੇ ਫੁੱਲ ਹੀ ਲੱਗੇ। ਤੇ ਜੀ ਇੱਥੇ ਮੰਮੀ ਜੀ ਨੇ ਮਸ਼ੀਨ ਚੋਂ ਕੱਪੜੇ ਕੱਢ ਲਿੱਤੇ ਹੈਗੇ ਨੇ ਜਿਹੜੇ ਸੁੱਕਣੇ ਵਾਸਤੇ ਰੱਖੇ ਹੋਏ ਸੀਗੇ। ਤੇ ਬਸ ਹੁਣ ਲਾਸਟ ਕੱਪੜੇ ਨੇ, ਬਾਕੀ ਮੰਮੀ ਜੀ ਨੇ ਸੁੱਕਣੇ ਪਾਏ ਹੋਏ ਨੇ ਪਹਿਲਾਂ ਤੋਂ ਹੀ, ਤੇ ਹੁਣ ਮਸ਼ੀਨ ਲਾ ਦੇਣਗੇ। ਤੇ ਜਿਹੜੇ ਆਹ ਕੱਪੜੇ ਹੈਗੇ ਆ ਧੁੱਪ 'ਚ ਸੁੱਕਣੇ ਪਾ ਦੇਣਗੇ। ਤੁਸੀਂ ਵੇਖ ਹੀ ਸਕਦੇ ਹੋ ਫਰਸ਼ ਕਿੱਡੀ ਸੋਹਣੀ ਨਿਕਲ ਆਈ ਹੈ, ਚਿੱਟੀ ਚਿੱਟੀ। ਹਫਤੇ ਦੇ ਵਿੱਚ ਇੱਕ ਵਾਰੀ ਪੋਚਾ ਲਾਉਣਾ ਜ਼ਰੂਰੀ ਹੁੰਦਾ ਏ, ਕਿਉਂਕਿ ਏਡੇ ਵੱਡੇ ਵਿਹੜੇ ਦੇ ਵਿੱਚ ਡੇਲੀ ਡੇਲੀ ਨਹੀਂ ਲੱਗਦਾ ਹੈਗਾ, ਤੇ ਮਹੀਨੇ ਦੇ ਵਿੱਚ ਇੱਕ ਅੱਧੀ ਵਾਰੀ ਧੋ ਵੀ ਲਈਦੀ ਹੈ ਫਰਸ਼। ਤੇ ਹੁਣ ਇੱਥੇ ਮੰਮੀ ਜੀ ਕਰਨਗੇ ਖੁਰਾ ਖੂਹੀ ਵੀ ਨਾਲ ਲੱਗਦੇ ਹੱਥ ਧੋ ਦੇਣਗੇ, ਜਿਹਦੇ ਨਾਲ ਕੀ ਹੁੰਦਾ ਵੀ ਜਦੋਂ ਕੋਈ ਘਰੇ ਆਉਂਦਾ ਹੈ ਵੇਖਣ 'ਚ ਵਧੀਆ ਲੱਗਦਾ ਹੈ ਘਰ।
ਤੇ ਜੀ ਇੱਥੇ ਮੰਮੀ ਜੀ ਨੇ ਖੁਰਾ ਖੂਈ ਕਲੀਨ ਕਰ ਦਿੱਤੇ ਹੈਗੇ ਨੇ ਤੇ ਬਾਹਰਲਾ ਥੜਾ ਜਿਹੜਾ ਸੀਗਾ ਉਹਨੂੰ ਵੀ ਕਲੀਨ ਕਰ ਦਿੱਤਾ ਹੈਗਾ ਏ। ਤੇ ਜੀ ਆਹ ਹੈਗਾ ਦੁਪਹਿਰ ਦਾ ਟਾਈਮ ਤੇ ਦਾਦੀ ਜੀ ਲਾਉਂਦੇ ਨੇ ਕੱਪੜੇ ਤੈਅ, ਤੇ ਮੈਂ ਹਜੇ ਵੀ ਸੁੱਤਾ ਪਿਆ ਹੈਗਾ ਤੇ ਮੰਮੀ ਜੀ ਉੱਠ ਕੇ ਚਾਹ ਬਣਾ ਲੈਣਗੇ। ਤੇ ਜੀ ਸ਼ਾਮ ਨੂੰ ਇੱਥੇ ਦਾਦੀ ਜੀ ਕੱਟਣ ਦਏ ਨੇ ਗੰਢੇ, ਗੰਢੇ ਕੱਟ ਲਿੱਤੇ ਨੇ, ਹੁਣ ਲਸਣ ਨੂੰ ਕੱਢਣ ਦਏ ਨੇ ਕਿਉਂਕਿ ਅੱਜ ਆਪਾਂ ਬਣਾਵਾਂਗੇ ਕੜ੍ਹੀ, ਪਕੌੜਿਆਂ ਵਾਲੀ ਕੜ੍ਹੀ। ਤੇ ਇੱਥੇ ਮੰਮੀ ਜੀ ਨੇ ਤਲ ਲਿੱਤੇ ਹੈਗੇ ਨੇ ਪਕੌੜੇ। ਤੇ ਜੀ ਪਕੌੜੇ ਕੱਢ ਲਿੱਤੇ ਹੈਗੇ ਨੇ ਤੇ ਹੁਣ ਮੰਮੀ ਜੀ ਬਣਾ ਲੈਣਗੇ ਕੜ੍ਹੀ। ਤੇ ਪਿਆਜ਼ ਪਾ ਦਿੱਤੇ ਹੈਗੇ ਨੇ ਮੰਮੀ ਜੀ ਨੇ ਤੇ ਹੁਣ ਉਹਨਾਂ ਨੂੰ ਚੰਗੀ ਤਰ੍ਹਾਂ ਹਲਕਾ ਬਰਾਊਨ ਹੋਣ ਤੱਕ ਹਿਲਾਉਂਦੇ ਰਹਿਣਗੇ ਤੇ ਮਸਾਲੇ ਵੀ ਵਿੱਚ ਐਡ ਕਰ ਦਿੱਤੇ ਨੇ ਤੇ ਹੁਣ ਵਿੱਚ ਐਡ ਕਰ ਦੇਣਗੇ ਕੜ੍ਹੀ। ਤੇ ਨਾਲ ਮੰਮੀ ਜੀ ਨੇ ਚੌਲ ਵੀ ਬਣਾਏ ਹੈਗੇ ਨੇ ਕਿਉਂਕਿ ਮੈਨੂੰ ਚੌਲ ਤੇ ਕੜ੍ਹੀ ਬਹੁਤ ਸਵਾਦ ਲੱਗਦੇ ਨੇ, ਪਰਸਨਲੀ ਮੈਨੂੰ ਬਹੁਤ ਟੇਸਟੀ ਲੱਗਦੇ ਨੇ, ਇਸੇ ਕਰਕੇ ਮੈਂ ਤੀਜੇ ਕੁ ਦਿਨ ਕਹਿ ਦਿੰਦਾ ਹੈਗਾ ਤੇ ਮੈਨੂੰ ਗਾਲਾਂ ਵੀ ਬਹੁਤ ਪੈਂਦੀਆਂ ਨੇ। ਤੇ ਜੀ ਕੜ੍ਹੀ ਬਣ ਕੇ ਤਿਆਰ ਹੈ ਤੇ ਹੁਣ ਲਾ ਲਵਾਂਗੇ ਆਪਾਂ ਰੋਟੀਆਂ। ਤੇ ਜੀ ਜੇਕਰ ਚੈਨਲ ਤੇ ਕੋਈ ਨਵਾਂ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਿਹਾ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਇਹੋ ਜਿਹੀਆਂ ਹੋਰ ਵੀਡੀਓਆਂ ਵਾਸਤੇ, ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਕਿ ਤੁਹਾਨੂੰ ਪਤਾ ਲੱਗੇ ਆਪਾਂ ਕੀ ਕਰਦੇ ਹਾਂ ਇਸ ਵੀਡੀਓ ਦੇ ਵਿੱਚ।
ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਇੱਥੇ ਮੰਮੀ ਜੀ ਨੇ ਰੋਟੀਆਂ ਪਕਾ ਲਿੱਤੀਆਂ ਹੈਗੀਆਂ ਨੇ, ਸਾਰਿਆਂ ਨੇ ਖਾ ਲਈਆਂ ਨੇ ਤੇ ਹੁਣ ਮੰਮੀ ਜੀ ਮਾਂਜ ਕੇ ਭਾਂਡੇ ਜਚਾ ਦੇਣਗੇ। ਤੇ ਚਲੋ ਜੀ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤਦ ਤੱਕ ਲਈ okay, good bye, safe home and take care.